रखीन ते कब्ज़े اچھا او یار ائی کار نو یار پیچھے آ جا ایندے جی پاں میں تھوڑا یا ادھر آو ادھر آو ادھر آو ائی اوے پورا لا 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 او زندہ باد اے کا زندہ باد زندہ باد زندہ ਕੀ ਕੀ ਕਹਿਣਾ ਚਾਹੁੰਦੇ ਹੋ ਮੈਂ ਮੇਰਾ ਨਾਮ پرویز ਸਿੰਘ ਹੈ ਮੈਂ ਪਾਕਿਸਤਾਨ ਜਦੇ ਮਿਲਦਾ ਜੇ ਕਹਿੰਦਾ ਸਾਡੇ ਮਹਾਰਾਜ ਜਿਹੜੇ ਸਾਡੇ ਪ੍ਰਧਾਨ ਖਬਰਾਂ ਦੱਸ ਰਹੇ ਨੇ ਕਿ ਉਹਨਾਂ ਸਾਰੀ ਗੱਲ ਪੜੀ ਜਾਸਤੀ ਹੈ ਅਸੀਂ ਵੀ ਥੋੜੀ ਦੇਰ ਚ ਇਹ ਕਹਿਣਾ ਚਾਹੁੰਦੇ ਆਂ ਕਿ ਜਿਹੜੀ ਇਹ ਡੀਪੀ ਮਲ ਗੇਟ ਨੰਬਰ 95 ਤੋਂ ਦਰਿਆ ਦੁਪਾਰ ਦਾ ਮਤਲਬ ਸਾਡੇ 750 ਏਕੜ ਦਾ ਹੈ ਇਹ ਜ਼ਮੀਨ ਦਾ ਮਤਲਬ ਸਰਕਾਰੀ ਜ਼ਮੀਨ ਹੈ ਇਹ ਪਹਿਲਾਂ ਪਿੰਡਾਂ ਦੀ ਜ਼ਮੀਨ ਸੀ ਜਿੱਦੀ ਇਹ ਪੰਜ ਪਿੰਡ ਜਿਹੜੇ ਆਸ-ਪਾਸ ਬੈਠੇ ਆ ਇਹਨਾਂ ਦੀ ਗਰਦੋਰੀਆਂ ਇਸका ਟੋਟ ਕੇ ਰੁਹਾੜ ਆਉਂਦੇ ਨੇ ਲਗਾਤਾਰ ਕੋਈ ਸਮਝਲੇ ਲੋਕਾਂ ਨੇ ਜਾਇਜ਼ ਕਰ ਵੀ ਕਰਨੀ ਕੋਸ਼ਿਸ਼ ਕੀਤੀ ਉਹਦੋਂ ਇਹਨਾਂ ਹੋਣ ਜਮੀਨ ਜਿਹੜੀ ਉਹ ਦਰਿਆ ਤੋਂ ਬਾਹਰ ਆਈ ਸਾਰਾਵਾਦ ਇਹ ਉਦੋਂ ਦਾ 10-15 ਸਾਲਾਂ ਤੋਂ ਇਹ ਜਿਹੜੇ ਕੋਈ ਲੋਕ ਜਿਹੜੇ ਨੇ ਜਾਇਜ਼ ਕਬਜ਼ਾ ਕਰਦੇ ਨੇ ਇਹਨਾਂ ਪੰਜ-ਸੱਤ-ਸੱਤ ਕਿੱਲੇ ਕੋ ਦੋ-ਦੋ ਕਿੱਲੇ ਲੈ ਕੇ ਦੇ ਪ੍ਰੂਫ ਪੁਣਾ ਕੇ ਅੰਦਰ ਜਾ ਕੇ ਕਾਟ ਉਹਦੇ ਜਾਂਦੇ ਗਏ ਨੇ ਗਵਰਨਮੈਂਟ ਜਮੀਨ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਕਿ ਦਰਸਾ ਜਮੀਨ ਇੱਕ ਸਾਈਡ ਤੇ ਗਵਰਨਮੈਂਟ ਦੀ ਹੈ ਮਾਲਕੀ ਇੱਕ ਸਾਈਡ ਤੇ ਹੈ ਉਹ ਇਹਨਾਂ ਨੂੰ ਕਬਜ਼ਾ ਕਰਦੇ ਨੇ ਸਾਡੇ ਜਿਹੜੇ ਲੋਕ ਨੇ ਨਿਸ਼ਾਨਦੀਆਂ ਕਰਵਾ ਕੇ ਸਰਕਾਰ ਨਾਲ ਜੁੜ ਕੇ ਉਹਨਾਂ ਦੇ ਸਿਰ ਤੇ ਜ਼ਮੀਨ ਵੀ ਕਦਾਈ ਤਾਰੀ ਲਗਾਈ ਜਿੰਨਾ ਵੀ ਖਰਚਾ ਕੀਤਾ ਸਾਰੇ ਪਿੰਡਾਂ ਨੇ ਕੀਤਾ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਜ਼ਮੀਨ ਹੈ ਇਹ ਪਿੰਡਾਂ ਨੂੰ ਜਿਹੜੇ ਚਗੱਤੇ ਠੇਕੇ ਤੇ ਮਾਨਸਾਹ ਸਰਕਾਰ ਨੇ ਜੋ ਹੁਕਮ ਕੀਤੇ ਨੇ ਉਹ ਨਾਲ ਬਿਲਕੁਲ ਸਹੀ ਕੀਤੇ ਨੇ ਵੀ ਜਿਆਦਾ ਲੋਕ ਜੋ ਜਿੰਨੇ ਵੀ ਜ਼ਮੀਨ ਬੰਦੀ 5-5 ਏਕੜ ਕੇ 6-6 ਏਕੜ ਦਾ ਜਿੰਨਾ ਵੀ ਪਲਾਟ ਬਣਾਇਆ ਗਿਆ ਹਰੇਕ ਨੂੰ ਦਿੱਤਾ ਜਿਹੜਾ ਅਸੀਂ ਕਹਿੰਦੇ ਇਹਦੀ ਵੀ ਉਹ ਵੀ ਲੈ ਸਕਦੇ ਨੇ ਪਰ ਅਸੀਂ ਇਹ ਕਹਿੰਦੇ ਵੀ ਮਿਲ ਕੇ ਸਾਰਾ ਨਾ ਮਿਲ ਜਾਏਗਾ ਇੱਕ ਬੰਦੇ ਨੂੰ 2-5 ਲਾ 100 ਕੇ ਲਵਾ ਨਹੀਂ ਉਹ ਸਹੀ ਅਸੀਂ ਉਹ ਜਿਹੜੀ ਦੂਸਰੀ ਜਥੇਬੰਦੀ ਉਹਨਾਂ ਨਾਲ ਬੈਠ ਕੇ ਕੋਈ ਇਸ ਮਸਲੇ ਤੇ ਕੋਈ ਗੱਲ ਨਹੀਂ ਕੀਤੀ ਅਸੀਂ ਜੀ ਮਸਲੇ 'ਚ ਗੱਲ ਹੈ ਪਹਿਲਾਂ ਹੋਈਆਂ ਸੀ ਗੱਲਾਂ ਅਫਸਰਾਂ ਨੇ ਕਰਾਈਆਂ ਸੀ ਇਹਨਾਂ ਕਿਹਾ ਸੀ ਕਿ ਅਸੀਂ ਇਹਨਾਂ ਨੂੰ ਪਿੰਡ ਵਾਲਿਆਂ ਨੂੰ ਵੀ ਨਾਲ ਸਾਡੇ ਇੱਕ ਦਿਵੰਦੀ ਵੰਡ ਕਰਾਵਾਂਗੇ ਲੇਕਿਨ ਜਦੋਂ ਉੱਥੇ ਮੌਕੇ ਤੇ ਵੰਡ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਜਾ ਕੇ ਇਹਨਾਂ ਨੇ ਰੋਲਾ ਝਗੜਾ ਸ਼ੁਰੂ ਕਰ ਦਿੱਤਾ ਇਹਨਾਂ ਮੌਕਾ ਦਾ ਲਗਾਇਆ ਟਾਈਮ ਲਗਾਇਆ ਪਰ ਅਸੀਂ ਹੁਣ ਉਹਨਾਂ 'ਤੇ ਵਿਸ਼ਵਾਸ ਨਹੀਂ ਕਰਦੇ ਕੋਈ ਵੀ ਸਾਡੇ ਪਿੰਨਾਂ ਦੇ ਵਿਸ਼ਵਾਸ ਨਹੀਂ ਕਰਦੇ ਕਿ ਮੌਕੇ ਤੇ ਬਦਲ ਜਾਂਦੇ ਆ ਇਸ ਕਰਕੇ ਅਸੀਂ ਹੋਣੇ ਚਾਹਨੇ ਆ ਦਿੱਸੇ ਦਾ ਸਰਕਾਰ ਦਾ ਹੁਕਮ ਹੈ ਜਿਹੜੀ ਜੋ ਸਰਕਾਰ ਨੇ ਪਾਲਿਸੀ ਬਣਾਈ ਹੈ ਉਹ ਬਿਲਕੁਲ ਸਹੀ ਹੈ ਉਹ ਸਾਰਾ ਵਿੱਚ ਹੀ ਬਰਾਬਰ ਤੇ ਤਸੀ ਇਹੋ ਜਾਣਿਆ ਵੀ ਜਿਹੜੇ ਦਰਨਾ ਲਾਈ ਬਠੇ ਕੋਈ ਵੀ ਕਰਦੇ ਆ ਇਹ ਬਿਲਕੁਲ ਗਲਤ ਆ ਇਹਨਾਂ ਨੂੰ ਜੋ ਆ ਪੁਤਲੇ ਸਾਲ ਜਾਣ ਇਸ ਕਰਕੇ ਵਾਰ-ਵਾਰ ਸਾਲੀ ਜਾ ਰਹੇ ਨੇ ਵੀ ਜਿਹੜੇ ਨੇ ਇਹਨਾਂ ਨੂੰ ਪੱਕਾ ਹੁੰਦਾ ਕੋਈ ਨਹੀਂ ਉਹ ਆਦੀ ਮਰਜ਼ੀ ਨਾਲ ਖਬਰ ਬੋਲਦੇ ਨੇ ਕੁਝ ਬੋਲ ਦਿੰਦੇ ਨੇ ਭਾਵੇਂ ਕਾਂਗਰਸ ਦਾ ਲੀਡਰ ਜੱਜ ਗਰੀ ਸਿੰਘ ਦੱਲੇ ਵਾਲੇ ਕੋਈ ਬੋਲਦਾ ਉਹਨੂੰ ਆ ਤੇ ਸੱਚਾਈ ਵੇਖੇ ਤੇ ਵੇਖੇਗਾ ਉਹਨੂੰ ਜੇ ਪਤਾ ਲੱਗ ਗਿਆ ਤੇ ਸਾਹਮਣੇ ਬੈਠ ਲਿਆ ਤਾਂ ਵੀ ਵਾਕਿਆ ਇਹਨਾਂ ਚ ਵੀ ਕੋਈ ਹੈਗਾ ਤਾਂ ਇਹਨਾਂ ਚੋਂ ਦਾ 10 15 ਹੱਥੋਂ ਝਗੜਾ ਕਰ ਰਹੇ ਨੇ ਜਿਹਨਾਂ ਕੋਲ ਕੁਝ ਨਾ ਹੁੰਦਾ ਤੇ ਇਹਨਾਂ ਚੋਂ ਲੰਮਕਾਂ ਦੀ ਕੀ ਲੋੜ ਤੇ ਨਾ ਪਿਆ ਇਸ ਕਰਕੇ ਇਹਨਾਂ ਕੋ ਅੱਜ ਇਹ ਲੜਾਈ ਇਸ ਕਰਕੇ ਪਿੰਡਾਂ ਦੇ ਸਾਡੇ ਅੱਗੇ ਉਤਨਾ ਰਹੇ ਪਨੇ ਕਮ ਉਹ ਇਹਦੇ ਰੈਸਟੈਂਟ ਜਿਹੜੀ 145 145 ਤਾਰਾ ਲੱਗੀ ਵੀ ਅੱਗੇ ਲੱਗੀ ਸੀ ਇਹਨਾਂ ਫੈਸਲੇ ਕਰਕੇ ਉਹ ਤੋਂ ਲੜਾਈ ਵੀ ਸੀ ਅਸੀਂ ਸਾਰੇ ਪਿੰਡਾਂ ਨੇ ਬਿਆਨ ਦੇ ਕੇ ਫੈਸਲੇ ਚਲਾਈ ਜਦੋਂ ਦੁਬਾਰਾ ਨਹੀਂ ਝਗੜਾ ਸ਼ੁਰੂ ਦੁਬਾਰਾ ਹੋ ਗਿਆ ਫਿਰ ਪੰਟਾਰੀ ਉਹਨਾਂ ਨੇ ਓਕੇ ਕਰ ਦਿੱਤੀ ਜੋ ਜੋ ਤਾਈਵਾਸ ਮੰਤਰੀ ਸਾਹਿਬ ਸੀਗੇ ਉਹਨਾਂ ਨੇ ਫਿਰ ਉਹੀ ਪੰਟਾਰੀ ਲਾਤੀ ਡੀਸੀ ਆ ਉਹ ਸਾਰੇ ਅਸਟਰਾਂਸ ਤੇ ਬਲਾ ਕੇ ਚੰਗੀ ਇਸ ਕਰਕੇ ਅਸੀਂ ਕਹਿੰਨੇ ਵੀ ਹੁਣ ਜਿੰਨੀ ਜ਼ਮੀਨ ਦਾ ਮਸਲਾ ਹੈ ਇਹ ਬੈਠ ਕੇ ਸੁਲਝਾਇਆ ਜਾਏ ਨਹੀਂ ਤੇ ਲੰਮਾ ਸਮਾਂ ਇਦਾਂ ਲੜਾਈ ਝਗੜਾ ਚੱਲਦਾ ਰਹਿਣਾ ਕੋਈ ਨੁਕਸਾਨ ਹੁੰਦਾ ਹੈ ਇਹ ਸਰਕਾਰ ਦੇ ਅਸਰ ਪੈਣਾ ਤੇ ਇਹਨਾਂ ਪਿੰਡ ਜਿਹੜੇ ਜੱਥੇਬੰਦੀ ਕਰ ਰਹੇ ਨੇ ਇਹਨਾਂ ਤੇ ਵੀ ਖਾਸ ਕਰਕੇ ਜਗਦੀਸ਼ ਸਿੰਘ ਡੱਲੇਵਾਲ ਕਿਉਂਕਿ ਉਹਦਾ ਬੇਸਬ ਤੋਂ ਜ਼ਿਆਦਾ ਰੋਲ ਵਿਚ ਆ ਰਿਹਾ ਹੈ ਹਰਮੇਲ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਪੁਤਲਾ ਫੁਕਿਆ ਗਿਆ ਕਿਸ ਗੱਲ ਨੂੰ ਲੈ ਕੇ ਮੇਰਾ ਨਾਮ ਹਰਮੇਲ ਸੰਘਾ ਕਾਈ ਫਲਾਣ ਪਾਕਿਸਤਾਨ ਦੇ ਪੰਜਾਬ ਅਸੀਂ ਸਾਰੇ ਇਹ ਪੁਤਲੇ ਇਸ ਤਰ੍ਹਾਂ ਕਰਕੇ ਫੁਕੇ ਹਾਂ ਕਿਉਂਕਿ ਸਾਡੇ ਇੱਥੇ ਪੰਜਾ ਪਿੰਡਾਂ ਦੀ ਜ਼ਮੀ ਇਹ ਕਿਹੜੇ ਬਾਹਰੂ ਲੋਕ ਆਣ ਕੇ ਐਵੇਂ ਕਬਜ਼ਾ ਕਰਨਾ ਚਾਹੁੰਦੇ ਆ ਉਹਦੇ ਸ਼ਾਇਦ ਵਿੱਚ ਡੱਲੇਵਾਲ ਜੋ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਜੂਨੀਅਲ ਦਾ ਹੈ ਗਿਆ ਉਹ ੜਿੱਕਾ ਬਣਦੇ ਵਿੱਚ ਵਾਰ-ਵਾਰ ਕਦੀ ਫੇਸਬੁੱਕ ਤੇ ਲਾਈਵ ਹੋ ਕੇ ਕਦੀ ਮੀਡੀਆ ਦੇ ਵਿੱਚ ਆ ਕੇ ਸਾਡੇ ਵਿਰੁੱਧ ਬੋਲਦੇ ਪਏ ਤਾਂ ਕਰਕੇ ਅਸੀਂ ਉਹਨਾਂ ਦੇ ਪੁੱਤੜਾ ਫੋਕਿਆ ਦੂਜਾ ਨੰਬਰ ਕਿਹੜੇ ਹੁਣ ਕਾਂਗਰਸ ਦੇ ਕੁਝ ਲੀਡਰ ਵੀ ਹੈਗੇ ਆ ਜਿਵੇਂ ਜੋਸਣ ਹੈਗੇ ਆ ਤੇ ਕੋਈ ਹੈਗੇ ਆ ਦੁਰਬਖਸ਼ ਸਿੰਘ ਤੇ ਦਲਾਲਾਬਾਦ ਦਾ ਰਾਏ ਬਖਸ਼ਾ ਹੈ ਉਹ ਬੋਲ ਰਿਹਾ ਅਸੀਂ ਉਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ ਵੀ ਇੱਥੇ ਕੀ ਸਚਾਈ ਆ ਕੇ ਦੇਖਣ ਜੇ ਜਗਦੀਸ਼ਨ ਦੱਲੇਵਾਲ ਨਾਲ ਅਸੀਂ ਬਹੁਤ ਵਾਰੀ ਮਿਲੇ ਅਸੀਂ ਉਹਨੂੰ ਕਿਹਾ ਸੀ ਵੀ ਸਟਾਈ ਦੇਖੋ ਇਹ ਲੋਕਾਂ ਦੀ ਜ਼ਮੀਨ ਹੈ ਲੋਕਾਂ ਦੇ ਕੋਲ ਉਰਦੂ ਵਿੱਚ ਕਾਪੀਆਂ ਵੀ ਹੈਗੀਆਂ ਪਰ ਉਹਨਾਂ ਨੇ ਇਸ ਸੁਣਨ ਦੀ ਬਜਾਏ ਘਰੇ ਬੈਠੇ ਉੱਥੇ ਦਫ਼ਤਰਾਂ ਵਿੱਚ ਵੀਡੀਓ ਪਾਈ ਜਾਂਦੇ ਆ ਕਿ 200 ਕਿਸਾਨਾਂ ਨੂੰ ਸਰਕਾਰ ਜਾੜਨ ਜਾ ਰਹੀ ਹੈ ਪਰ ਜਾੜਨ ਉਹ ਜੋੜਨਾ ਕੋਈ ਗੱਲ ਨਹੀਂ ਕਿਉਂਕਿ 400 ਕਿਸਾਨ 500 ਕਿਸਾਨਾਂ ਨੂੰ ਪਿੰਡਾਂ ਲੈਣ ਨੂੰ ਸਰਕਾਰ ਠੇਕੇ ਜਗਤੇ ਤੇ ਦੇਣਾ ਚਾਹਦੀ ਜਮੀਨ ਕਿਉਂਕਿ ਇਹਨਾਂ ਦੇ ਘਰ ਵਿੱਚ ਊਲਾ ਜਗਦਾ ਹੋ ਜਾਏ ਅਸੀਂ ਜਗਦੀਸ਼ ਸਿੰਘ ਡੱਲੇਵਾਲ ਨੂੰ ਬਹੁਤ ਵਾਰੀ ਬੇਨਤੀਆਂ ਕੀਤੀਆਂ ਨੇ ਕਿ ਇਹ ਜ਼ਮੀਨ ਦਾ ਮਸਲਾ ਤੁਸੀਂ ਪਹਿਲਾਂ ਪੂਰਾ ਸੁਣ ਲਓ ਫਿਰ ਤੁਸੀਂ ਵਿਰੋਧ ਕਰੋ ਉਹਨਾਂ ਨੇ ਨਹੀਂ ਸਾਡੀ ਗੱਲ ਨਹੀਂ ਸੁਣੀ ਕੋਈ ਵੀ ਤਾਂ ਕਰਕੇ ਅਸੀਂ ਅੱਜ ਉਹਨਾਂ ਦੇ ਪੁੱਤਲੇ ਫੋਕੇ ਆ ਕੁਝ ਇਹਨਾਂ ਦੇ 2-4 ਕਰਿੰਦੇ ਛੱਡੇ ਹੋਇਆ ਜਿਵੇਂ ਗੁਰਸਿੰਘ ਸਿੰਘ ਢਾਲੀਵਾਲ ਹੈਗੇ ਆ ਤੇ ਗਰਮੀਰ ਸਿੰਘ ਕੋੜੇਚੱਕਲ ਹੈਗਾ ਤੇ ਕੋਈ 2-4 ਹੋਰ ਵੀ ਹੈਗੇ ਇਹਨਾਂ ਵਿੱਚ ਹਿੱਸਾ ਪੱਤੀ ਰੱਖਿਆ ਹੋਇਆ ਤੇ ਹੁਣ ਇਹਨਾਂ ਨੇ ਕੀ ਕੰਮ ਕੀਤਾ ਹੋਇਆ ਇਹ ਬਾਹਰੋਂ ਆਣ ਕੇ ਜਿਵੇਂ ਲੋਕ ਹੈਗੇ ਆ ਜਿਹੜੇ ਇੱਕ ਇੱਕ ਮਿੰਦਰ ਸਿੰਘ ਹੈਗਾ ਉਹਨਾਂ ਦੀ ਕੁੜੀ ਹਵਾਈ ਜੀ ਸਰਸੇ ਵਾਲੇ ਉਹਦਾ ਵੀ ਇੱਥੇ ਕਾਰਡ ਬਣਾਉਂਦੇ ਨਜਾਇਜ਼ ਨਜਾਇਜ਼ ਕਾਰਡ ਜਿਹੜੇ ਬਾਹਰ ਦੇ ਲੋਕ ਸਾਰਿਆਂ ਦੇ ਸੰਜਾਇ ਪਾਸ ਬਣਾ ਰਹੇ 195 ਗੇਰ ਨੰਬਰ ਅਹੀਂ ਤੇ ਬੇਨਤੀ ਕਰਨੇ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕਿ ਕਿਹੜੇ ਨਜਾਇਜ਼ ਕਾਰਡ ਬਣਾ ਰਿਹਾ ਹੈ ਗੁੰਮਰਾ ਕਰਕੇ ਕਰ ਰਿਹਾ ਹੈ ਤਾਂ ਕਰਕੇ ਅੱਜ ਆਹੀ ਜਗਜੀਤ ਸਿੰਘ ਢੱਲੇਵਾਲ ਤੇ ਗਰਮੀਤ ਸਿੰਘ ਕੋੜੇ ਚੱਕ ਤੇ 42 ਵਾ ਗਰਮੀਤ ਸਿੰਘ ਸਿੰਘ ਦਾ ਪੁੱਤਰਾ ਫੋਕਾ ਤੇ ਅਸੀਂ ਇੱਕ ਹੋਰ ਬੇਨਤੀ ਕਰਨੇ ਆ ਜਿਹੜੇ ਵੀ ਲੀਡਰ ਕੋਈ ਵੀ ਇਸ ਵਿੱਚ ਦਖਲਅੰਦਾਜ਼ੀ ਦੇਣਗੇ ਅਸੀਂ ਵੀ ਉਹਨਾਂ ਦਾ ਪੁਤਲਾ ਜ਼ਰੂਰ ਫੁਕਾਂਗੇ ਤੇ ਉਹਨਾਂ ਦੇ ਘਰ ਦਾ ਕਰਾਓ ਕਰਾਂਗੇ ਤਾਂ ਅਸੀਂ ਉੱਥੇ ਲੰਬੇ ਸਮੇਂ ਤੱਕ ਭਾਰਤੀ ਕਿਸਾਨ ਜੁਨੇ ਪੰਜਾਬ ਅਸੀਂ ਵੀ ਉੱਥੇ ਬੈਠਾਂਗੇ ਤੇ ਅਸੀਂ ਬੇਨਤੀ ਕਰਨਾ ਹੈ ਜਿਨ੍ਹਾਂ ਵੀ ਸੁਣਨੇ ਸਾਡੇ ਪੱਖ ਆ ਕੇ ਸੁਣੇ ਪਹਿਲਾਂ ਬੋਲਣ ਤੋਂ ਪਹਿਲਾਂ ਸਾਨੂੰ ਮਿਲੇ ਹਾਂਜੀ ਪ੍ਰਧਾਨ ਜੀ ਜਿਹੜੇ ਅੱਜ ਪੁਤਲੇ ਫੁਕੇ ਗਏ ਨੇ ਉਹ ਕਿਸ ਗੱਲ ਦੇ ਫੁਕੇ ਗਏ ਨੇ ਤੇ ਕਿੰਨਾ ਲੋਕਾਂ ਦੇ ਫੁਕੇ ਗਏ ਰਹੇ ਮੈਂ ਜੀ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨੀ ਪੰਜਾਬ ਗੁਰਦੀਪ ਸਿੰਘ ਗੇਟ ਨੰਬਰ 195 ਤਾਰ ਤੋਂ ਪਾਰ ਜਿਹੜੀ ਜ਼ਮੀਨ ਦੀ ਬੋਲੀ 7 ਦੀ ਨੂੰ ਆਫੀਸ਼ੀਲੀ 15 ਤਰੀਕ ਨੂੰ ਰੱਖੀ ਗਈ 7ਵੇਂ ਮਹੀਨੇ ਦੇ ਵਿੱਚ ਆਪਣੇ ਮੰਦੋਟ ਰੱਖੀ ਗਈ ਸੀ ਉਹਦੇ ਵਿਰੋਧ ਵਿੱਚ ਕਿਹਦੀ ਦੂਜੀ ਜੂਨੀਅਨ ਡੀਸੀ ਦਾ ਉੱਤਰ ਧਰਨਾ ਲਾ ਕੇ ਬੈਠੀ ਪਿਛਲੇ ਡੇਢ ਦੋ ਮਹੀਨਿਆਂ ਤੋਂ ਕਿਉਂਕਿ ਬੋਲੀ ਹੋਣ ਨਜ਼ਰ ਆ ਰਿਹਾ ਜੋ ਭਗਵੰਤ ਮਾਨ ਸਰਕਾਰ ਨੇ ਪਾਲਿਸੀ ਦੇ ਜਮੀਨ ਦੇ ਦੇਣ ਦੀ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਕਿਹੜੇ ਬੇਜਮੀਨੇ ਦੇ ਲੋਕ ਨੇ ਉਹਨਾਂ ਨੂੰ ਜ਼ਮੀਨ ਦੇਣੀ ਸੀ ਔਰ ਸਹੀ ਤਰੀਕੇ ਨਾਲ ਪ੍ਰਸ਼ਾਸਨ ਨੇ ਉਹ ਕਿਹੜਾ ਫੈਸਲਾ ਕੀਤਾ ਔਰ ਪੰਜਾਬ ਸਰਕਾਰ ਨੇ ਉੱਥੇ ਸਾਡੀਆਂ ਮੀਟਿੰਗਾਂ ਹੋਈਆਂ ਸੀ ਚੰਡੀਗੜ੍ਹ ਮੀਟਿੰਗਾਂ ਕਰਨ ਤੋਂ ਬਾਅਦ ਇਹਨਾਂ ਨੇ ਵੀ ਪੱਖ ਸੁਣਿਆਗਾ ਅਸੀਂ ਸਾਡਾ ਵੀ ਪੱਖ ਸੁਣਿਆਗਾ ਸਰਕਾਰ ਨੇ 145 ਧਾਰਾ ਲਗਾ ਕੇ ਤੇ ਪਾਲਿਸੀ ਸਰਕਾਰ ਦੀ ਜ਼ਮੀਨਾਂ ਦੇ ਦੀਨ ਬਣਾਤੀ ਵੀ 5-5 ਹਜ਼ਾਰ ਦੇ ਜਿਹੜੇ ਕਿੱਲੇ ਨੂੰ ਕਿਹੜਾ ਜ਼ਮੀਨ ਨੂੰ ਉਹ ਦਿੱਤਾ ਜਾਵੇਗਾ ਇਹਨਾਂ ਲੋਕਾਂ ਨੂੰ ਪੈਸੇ ਦੇ ਕੇ ਲੈ ਦੇ ਇੱਕ ਤਾਂ ਲੋਕਾਂ ਬੇਰੁਜ਼ਗਾਰ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀ ਔਰ ਦੂਜੀ ਗੱਲ ਜਿਹੜੀ ਇਹ ਜ਼ਮੀਨ ਦਾ ਮਸਲਾ ਹੱਲ ਹੋ ਜਾਣਾ ਸੀ ਜਿਹੜਾ 15-20 ਸਾਲਾਂ ਤੋਂ ਅਸੀਂ ਲੜਦੇ ਆ ਰਹੇ ਇਹ ਜ਼ਮੀਨਾਂ ਸਾਡੀਆਂ ਸੀ ਬਜ਼ੁਰਗਾਂ ਦੀ ਅਸੀਂ ਪਹਿਲੇ ਬਾਤ ਕਰ ਅਸੀਂ ਹਾਂ ਜਿਹੜਾ ਜਗਜੀਤ ਸਿੰਘ ਧੱਲੇਵਾਲ ਪੰਜਾਬ ਪ੍ਰਧਾਨ ਸਿੱਧੂਪੁਰ ਜ਼ਥੇਬੰਦੀ ਦਾ ਔਰ ਗੁਰਸੇਵਕ ਸਿੰਘ ਧਾਲੀਵਾਲ ਔਰ ਗੁਰਨੀਤ ਸਿੰਘ ਖੋੜੇ ਚੱਕ ਇਹ ਨਜਾਇਜ਼ ਤੌਰ ਤੇ ਇਹਨਾਂ ਦੇ ਨਾਲ ਹਿੱਸੇਪੱਤੀ ਰੱਖ ਕੇ ਜ਼ਮੀਨ ਦੇ ਵਿੱਚ ਬੈਠੇ ਸਰਕਾਰ ਤੇ ਦਬਾਅ ਪਾ ਰਹੇ ਪ੍ਰਸ਼ਾਸਨ ਤੇ ਦਬਾਅ ਪਾ ਰਹੇ ਔਰ ਹਲਕੇ ਦੇ ਐਮਐਲਏ ਅਦੀਆਤੀ ਨੂੰ ਬਦਨਾਮ ਕਰ ਰਹੇ ਨਜਾਇਜ਼ ਤੌਰ ਤੇ ਪਰ ਉਹਨਾਂ ਨੇ ਜੋ ਸੱਚਾਈ ਸਰਕਾਰ ਨੇ ਵੇਖੀ ਏ ਉਹਦੇ ਦੀਨ ਉਹਨਾਂ ਨੇ ਪਾਲਿਸੀ ਬਣਾ ਕੇ ਜ਼ਮੀਨ ਦੇਣ ਦੀ ਕੋਸ਼ਿਸ਼ ਕੀਤੀ ਗਰੀਬਾਂ ਦੇ ਵਿੱਚ ਅੱਜ ਅੜਿੱਕਾ ਬਣੇ ਹੋਏ ਨੇ ਉੱਥੇ ਬੈਠੇ ਉਹਨਾਂ ਨੇ ਪ੍ਰਸ਼ਾਸਨ ਨੂੰ ਦਬਾਅ ਥੱਲੇ ਕਰਨ ਦੇ ਵਾਸਤੇ ਵੀ ਇਹਨਾਂ ਨੂੰ ਜ਼ਮੀਨ ਕੋਈ ਠੇਕੇਦਾਰਾਂ ਦੇ ਦੇ ਪਾਉਣ। ਪਰ ਅਸੀਂ ਚਾਹੁੰਦੇ ਹਾਂ ਕਿ ਇਹ ਜ਼ਮੀਨ ਸਾਨੂੰ ਜਲਦੀ ਤੋਂ ਜਲਦੀ ਠੇਕੇ ਦਿੱਤੀ ਜਾ। ਅਸੀਂ ਮੰਗ ਪੱਤਰ ਦੇ ਕੇ ਆਏ ਐ ਐਫਸੀਆਰ ਪੰਜਾਬ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਬੇਨਤੀ ਕਰਨੇ ਆ ਵੀ ਤੁਸੀਂ ਪਹਿਲੀਆਂ ਸਰਕਾਰਾਂ ਜਿਹੜੀਆਂ ਆਈਆਂ ਨੇ ਚਾਹੇ ਕਾਦੀਦਾਲ ਸੀ ਚਾਹੇ ਕਾਂਗਰਸ ਸੀ ਉਹਨਾਂ ਨੇ ਪਾਲਿਸੀ ਨਹੀਂ ਬਣਾਈ ਜ਼ਮੀਨ ਦੀ ਪਰ ਹੁਣ ਜਿਹੜੀ ਤੁਸੀਂ ਆ ਕੇ ਬੜੀ ਵਧੀਆ ਤਰੀਕੇ ਨਾਲ ਕਿਸਾਨਾਂ ਸਾਡੇ ਨਾਲ ਪੰਜਾ ਪਿੰਡਾਂ ਦੀ ਜ਼ਮੀਨ ਜਿਹੜੀ ਉਹਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਜਿਹੜੀ ਦੂਜੀ ਪਾਰਟੀ 2007 ਵਾਲੀ ਜ਼ਮੀਨ ਹੈ ਜਿਹੜੀ ਟੁੱਟ ਗਈ ਸੀ ਉਹਦੇ ਨਾਲ ਇਸ ਜ਼ਮੀਨ ਨੂੰ ਜੋੜਿਆ ਜਾ ਰਿਹਾ 750 ਏਕੜ ਜ਼ਮੀਨ ਨੂੰ ਅਸੀਂ ਪ੍ਰਸ਼ਾਸਨ ਨੂੰ ਆਮ ਲੋਕਾਂ ਨੂੰ ਔਰ ਪੰਜਾਬ ਸਰਕਾਰ ਨੂੰ ਔਰ ਮੁੱਖ ਮੰਤਰੀ ਨੂੰ ਦੱਸਣਾ ਚਾਹੁੰਦੇ ਹਾਂ ਜਿਹੜੀ ਇਹ ਜ਼ਮੀਨ ਹੈ 750 ਏਕੜ ਜ਼ਮੀਨ ਕੜੀ ਬਾਹਰ ਹੈ ਔਰ 2250 ਕਿਲਾ ਜਿਹੜਾ ਦਰਿਆ ਵਿੱਚ ਚੱਲਦਾ ਹੈਗਾ ਇਹ ਜ਼ਮੀਨ ਪਾਲਿਸੀ ਤੋਂ ਬਾਹਰ ਹੈ 2007 ਵਾਲੀ ਕਿਉਂਕਿ ਇਹ ਇਸ ਕਾਰਨ ਪਾਲਿਸੀ ਤੋਂ ਬਾਹਰ ਹੈ ਕਿਉਂਕਿ ਲੋਕ ਇਹ ਜ਼ਮੀਨ ਦੇ ਵਾਅਦੇ ਸ਼ਰਤਾਂ ਪੂਰੀਆਂ ਨਹੀਂ ਕਰਦੇ ਸੀ ਤੇ ਇਹ ਜ਼ਮੀਨ ਕਦੇ ਵੀ ਕਿਸੇ ਦੀ ਗਰਦੌਰੀ ਜਾਂ ਪੱਕੀ ਨਹੀਂ ਹੋਈ ਪਰ ਇਹ 2007 ਵਾਲੀ ਪਾਲਿਸੀ ਨਾਲ ਜੋੜ ਕੇ ਵਾਰ-ਵਾਰ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬਦਨਾਮ ਕਰ ਰਿਹਾ ਇਹਨਾਂ ਦਾ ਕੋਈ ਲੈਣਾ ਦੇਣਾ ਇਹ ਜ਼ਮੀਨ ਦੇ ਨਾਲ ਸੰਬੰਧ ਨਹੀਂਗਾ ਪਹਿਲੇ ਬਾਅਦ ਕਰ ਜਿਹੜੇ ਆ 47 ਤੋਂ ਬਾਅਦ ਇਹ ਲੋਕ ਨੇ ਜਿਹੜੇ ਪੰਜਾਪੜਾ ਦੇ ਬੈਠੇ ਤੇ ਜਦੋਂ ਵੀ ਜੰਗਾਂ ਦਾ ਰੌਲਾ ਪੈਂਦਾ 65 ਦੀ 71 ਦੀ ਉਸ ਤੋਂ ਬਾਅਦ ਦਰਿਆ 88 ਦਾ ਕਿਹੜਾ ਦਰਿਆਪੁਰ ਦੀ ਜ਼ਮੀਨਾਂ ਹੋਈਆਂ ਨੇ 88 ਵਿੱਚ ਹੜ ਆਇਆ ਲੋਕਾਂ ਨੇ ਹਰੇਕ ਮਾਰ 99 ਵਿੱਚ ਜੰਗਾਂ ਦੀ ਮਾਰ ਕੜੀ ਆਪਣੇ ਮੈਨ ਲੱਗੇ ਸੀ ਇਹ ਸਾਰੀਆਂ ਮਾਰਾਂ ਸਾਨੂੰ ਸਹਣੀ ਪੈਂਦੀਆਂ ਨੇ ਇਹਨਾਂ ਦਾ ਕੋਈ ਇਹ ਦੂਰੋਂ ਉੱਠ ਕੇ ਆਏ ਹੋਏ ਕੋਈ ਦਾ ਮੁਖਸਰ ਤੋਂ ਹੈ ਕੋਈ ਜਲਾਲਾਬਾਦ ਤੋਂ ਕੋ ਗੁਰੂ ਅਰਸੇ ਤੋਂ ਸਭ ਤੋਂ ਪਹਿਲਾਂ ਜਿਹੜੀ ਕੋਈ ਵੀ ਰਾਤ ਨੂੰ ਬੀਐਸਐਫ ਦੀ ਜਾਂ ਕੋਈ ਵੀ ਗਤੀਵਿਧੀ ਹੁੰਦੀ ਪਾਕਿਸਤਾਨ ਵਾਲੇ ਪਾਸੇ ਸਾਨੂੰ ਸਹਣੀ ਪੈਂਦੀ ਏ ਅਸੀਂ ਆਪਦੇ ਪਿੰਡੇ ਤੇ ਚੱਲਦੇ ਆਂ ਇਹ ਸਾਰੇ ਪਰਿਵਾਰ ਗਰੀਬ ਲੋਕ ਨੇ ਜਿਨ੍ਹਾਂ ਦੀ ਪਾਰ ਜ਼ਮੀਨਾਂ ਸੀ ਜਿਹੜੇ ਵਾਹਦੇ ਰਹਿ ਕੱਲਾ ਕੱਲਾ ਨੰਬਰ ਖਸਰਾ ਨੰਬਰ ਅਸੀਂ ਦੱਸਿਆ ਸਰਕਾਰ ਨੂੰ ਉੱਥੇ ਮੀਟਿੰਗ ਵਿੱਚ ਮੰਨ ਕੇ ਹੁਣ ਅਦਾਲਤਾਂ 'ਚੋਂ ਵੀ ਹਾਰ ਚੁੱਕੇ ਨੇ ਕੇਸ ਪਰ ਅੱਜ ਨਹੀਂ हट ਰਹੇ ਲੜਾਈ ਕਰ ਲੋ ਇਹ ਚਾਹ ਹਾਂਜੀ ਹੁਣ ਮੰਗ ਕੀ ਹੈਗੀ ਸਾਡੀ ਇਹ ਮੰਗ ਹੈ ਵੀ ਬੋਲੀ ਨੂੰ ਕਰਾਇਆ ਜਾਵੇ ਤੁਰੰਤ ਔਰ 145 ਧਾਰਾ ਨਾ ਤੋੜੀ ਜਾਵੇ ਸਾਡੇ ਦੋ ਮੰਗਾਣੇ ਮੈਂ ਅੱਜ ਅਸੀਂ ਇਸ ਕਾਰਨ ਵਿਰੋਧ ਵਿੱਚ ਇਹਨਾਂ ਦਾ ਪਤਲਾ ਫੁੱਟਿਆ ਇਹ ਕਿੰਨੇ ਰਕਵੇ ਦਾ ਰੋਲਾ ਹੈ ਇਹ 750 ਏਕੜ ਜ਼ਮੀਨ ਹੈ ਜਿਹੜੀ ਸਰਕਾਰ ਸਾਨੂੰ ਪਾਲਿਸੀ ਅਧੀਨ 5-5000 ਤੇ ਲੀਜ਼ ਠੇਕੇ ਤੇ ਦੇ ਦੇਣੀ ਚੁਕੋਤੇ ਤੇ ਅਸੀਂ ਲੈਣ ਨੂੰ ਤਿਆਰ ਸੀ ਪਿਛਲੀ 15 ਤਰੀਕ 7ਵੇਂ ਮਹੀਨੇ ਦੀ ਅੱਜ 2 ਮਹੀਨੇ ਹੋ ਗਏ ਸਾਨੂੰ ਅਸੀਂ ਡੇਟ ਕਰਦੇ ਪਏ ਆਂ ਕਿ ਜ਼ਮੀਨ ਸਰਕਾਰ ਸਾਨੂੰ ਠੇਕੇ ਦੇ ਦੇਵੇ ਅਸੀਂ ਲੈਣ ਨੂੰ ਤਿਆਰ ਆਂ ਦਾ ਮੁੱਲ ਪਰ ਨੂੰ ਤਿਆਰ ਆਂ ਸਰਕਾਰ ਨੂੰ ਇੱਕ ਤਾਂ مالیਆ ਲਾਭ ਹੋਵੇਗਾ ਦੂਜਾ ਲੋਕਾਂ ਇਹ ਵੇਹ ਜ਼ਮੀਨੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਜ਼ਮੀਨ ਦੇ ਲਈ